ਨਿਰਭੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਾਰੇ ਹੀ ਸਮਾਜ, ਐਸਸੀ ਸਮਾਜ ਨੂੰ ਇਕਜੁੱਟ ਹੋਣ ਦੀ ਜ਼ਰੂਰਤ ਹੈ, ਕਿਉਂਕਿ ਹਰ ਪਾਸੇ ਇਹੀ ਆਪ ਜੀ ਨੂੰ ਆਵਾਜ਼ ਉਠਾਈ ਜਾ ਰਹੀ ਹੈ ਕਿ ਆਪਣੀ ਏਕਤਾ ਕਰੋ। ਜੇ ਤੁਸੀਂ ਏਕਤਾ ਨਹੀਂ ਕਰਦੇ ਤਾਂ ਜੋ ਸਾਡੇ ਬੇਟੀ ਪੰਪੋਸ ਦੇ ਨਾਲ ਜਾਤੀ ਵਿਤਕਰਾ ਕਰਕੇ ਖੁਦਕੁਸ਼ੀ ਕਰਨ ਤੇ ਮਜਬੂਰ ਕੀਤਾ ਗਿਆ, ਔਰ ਇਸੇ ਤਰ੍ਹਾਂ ਹੀ ਰੋਹਿਤ ਵੇਮੁਲਾ ਵੀ ਜੀ ਨੂੰ ਵੀ ਖੁਦਕੁਸ਼ੀ ਕਰਨ ਤੇ ਮਜਬੂਰ ਕੀਤਾ ਗਿਆ, ਔਰ ਇਹਨਾਂ ਹੀ ਨਾਲ ਨਹੀਂ, ਅਨੇਕਾਂ ਹੀ ਨਾਲ ਇਹੋ ਜਿਹਾ ਜਿਹੜੀ ਘਟਨਾ ਵਾਪਰੀ ਹੈ। ਔਰ ਸਾਡੇ ਸਮਾਜ ਨੂੰ ਹੱਲੇ ਵੀ ਜੇ ਇਹ ਸੋਝੀ ਨਾ ਵਰਤੀ, ਇਕਜੁੱਟ ਨਾ ਹੋਏ, ਤਾਂ ਉਹ ਦਿਨ ਦੂਰ ਨਹੀਂ ਕਿ ਜਿਹੜੇ ਘਰ ਘਰ ਦੇ ਵਿੱਚ ਇਹ ਘਟਨਾ ਵਾਪਰੀ ਜਾਣੀ ਆ। ਸੋ ਸਾਰੇ ਹੀ ਸਮਾਜ ਨੂੰ, ਐਸਸੀ ਸਮਾਜ ਨੂੰ ਇਹ ਬੇਨਤੀ ਹੈ ਕਿ ਆਪਣੇ ਇਕਜੁੱਟ ਹੋ ਕੇ ਇਸ ਦਾ ਜਿਹੜਾ ਪੂਰਾ ਵਿਰੋਧ ਕੀਤਾ ਜਾਵੇ ਔਰ ਇਹਨਾਂ ਲੋਕਾਂ ਨੂੰ ਜਿਹੜੀ ਸਜ਼ਾ ਬਣਦੀ ਹੈ ਉਹ ਦਿੱਤੀ ਜਾਵੇ, ਤਾਂ ਕਿ ਅੱਗੇ ਤੋਂ ਕੋਈ ਵੀ ਇਹੋ ਜਿਹਾ ਕਿਸੇ ਵੀ ਸਮਾਜ ਦੇ ਨਾਲ ਜਿਹੜਾ ਹੈ ਜਾਤੀ ਵਿਤਕਰਾ ਨਹੀਂ ਹੋਵੇ। ਕਿਉਂਕਿ ਜੇ ਆਪਾਂ ਇਕਜੁੱਟ ਨਾ ਹੋਏ ਤਾਂ ਜੋ ਸਾਡੇ ਬੱਚੇ ਦੇ ਨਾਲ ਇਸ ਦੇ ਨਾਲ ਹੋਇਆ ਹੈ, ਉਹ ਅੱਗੇ ਹੋਰ ਵੀ ਅਨੇਕਾਂ ਨਾਲ ਹੋਵੇਗਾ ਔਰ ਸਾਨੂੰ ਸਾਵਧਾਨ ਹੋਣ ਦੀ ਜ਼ਰੂਰੀ ਲੋੜ ਹੈ। ਸੋ ਫਿਰ ਬੇਨਤੀ ਹੈ, ਕਬੂਲ ਕਰਨੀ ਜੀਓ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।